ਪਿਆਰਾ ਸਿੰਘ, ਪਿੰਡ ਟੇਂਡੀ ਵਾਲੇ ਰਹਿਣ ਵਾਲੇ ਆ। ਸਾਡੇ ਤਾਂ ਅੱਗੇ ਪਹਿਲੇ ਪ੍ਰੈਸ ਵਾਲੇ ਆਏ ਸੀ, ਉਸ ਟਾਈਮ ਦਰਿਆ ਇੱਥੋਂ ਘੱਟ ਤੋਂ ਘੱਟ 3-4 ਕਿੱਲੇ ਪਿੱਛੇ ਹੀ, ਅੱਜ ਤੱਕ ਪਿੰਡ ਦੇ ਨਾਲ ਲੱਗਿਆ।
ਮੰਤਰੀ, ਤਾਂ ਕੀ ਨੁਕਸਾਨ ਕੀ ਕੀ ਕਰ ਰਿਹਾ ਹੈ?
ਨੁਕਸਾਨ ਜੀ ਦੇਖੋ ਤੁਸੀਂ, ਆ ਪਿੰਡ ਦੇ ਕਮਰੇ ਡਿੱਗਣ ਲੱਗ ਪਿਆ, ਢਾਹ ਲੱਗੀ ਪਿੰਡ ਦੇ ਨਾਲ। ਤੇ ਹੁਣ ਵੇਖੋ ਲੋਕ ਆਪੋ ਦੀ ਬਚਤ ਕਰ ਰਹੇ, ਵਿਚਾਰਾ ਗਰੀਬ ਕੀ ਕਰੇ ਵੀ ਇੱਟ ਤਾਂ ਇੱਕ ਲਈ ਖਰੀਦੀ ਨਹੀਂ ਜਾਣੀ, ਇੱਟ ਬੜੀ ਮਹਿੰਗੀ ਏ ਨਾ। ਗਰੀਬਾਂ ਨੂੰ ਕਿਸੇ ਨੂੰ ਕੋਈ ਦੇਣਾ, ਬੇਟਾ ਲੈ ਕੇ ਦੇ ਦੀ ਜੇ ਕਮਰਾ ਬਣਾ ਲਾ, ਕੋਈ ਨਹੀਂ। ਆਪਾਂ ਤਾਂ ਵਿਚਾਰੇ ਤਰਲਾ ਮਾਰੀ ਵੀ ਚਲੋ ਹੋਰ ਨਹੀਂ ਕੋਈ ਬੰਦਾ ਚਾਰ ਇੱਟਾਂ ਹੀ ਪਾ ਸਕਦੀ, ਹੋਰ ਤਾਂ ਕੋਈ ਕਰ ਨਹੀਂ ਸਕਦਾ।
ਤਾਂ ਪਾਣੀ ਬਹੁਤ ਤੇਜ਼ ਵੱਧ ਰਿਹਾ ਹੈ।
ਪਾਣੀ ਜੀ ਦੇਖੋ ਬਹੁਤ ਪਾਣੀ ਪਾ ਦਾ ਵਾ ਤੇਜ਼ ਏ ਤੇ ਪਤਾ ਨਹੀਂ ਕੀ ਹੈ ਜੇ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਵਾ।
ਟੈਂਡੀ ਵਾਲਾ ਜਿਹੜਾ ਕਿ ਪਾਣੀ 'ਚ ਤਬਦੀਲ ਹੋ ਰਿਹਾ ਹੈ।
ਹਾਂਜੀ, ਬਹੁਤ ਜੀ ਪਾਣੀ ਦੇ ਵਿੱਚ ਢਾਹ ਲੱਗੀ ਪਿੰਡ ਦੇ ਨਾਲ, ਸਭ ਡਿੱਗੀ ਜਾਂਦੇ ਨੇ ਘਰ ਆ ਪਾਸੇ, ਦੋ ਤਿੰਨ ਘਰ ਤੇ ਡਿੱਗ ਵੀ ਪਏ ਆ ਤੇ ਨਾਲ ਡਾਗਾ ਵੀ ਖਤਰਾ ਦੂਜੇ ਪਿੰਡ ਨੂੰ ਸਾਰੇ ਨੂੰ ਨਾਲ ਜੀ।
ਮੇਰਾ ਨਾਮ ਮੁਖਤਿਆਰ ਸਿੰਘ ਹੈ। ਸਰਹੱਦੀ ਬਾਰਡਰ ਉੱਤੇ ਪਿੰਡ ਟੈਂਡੀ ਵਾਲਾ। ਇੱਥੋਂ ਵੀਰੇ 10 ਕਿੱਲੇ ਪਹਿਲਾਂ ਦਰਿਆ ਦੂਰ ਸੀਗਾ। ਲਗਭਗ 24 ਘੰਟੇ ਦੇ ਵਿੱਚ ਵਿੱਚ ਉਹਨੂੰ ਕੱਟ ਤੇ ਜਿਹੜਾ ਕਿ ਆ ਪਹਿਲਾਂ ਇੱਕ ਘਰ ਦਰਿਆ ਦੇ ਵਿੱਚ ਚਲਾ ਗਿਆ, ਆ ਦੂਜੇ ਘਰ ਨਾਲ ਰਾਤ ਸਾਰੇ ਪਿੰਡ ਨੇ ਮਦਦ ਨਾਲ ਇਹਨੂੰ ਖੇੜਿਆ ਹੈ। ਤੇ ਉਸ ਤੋਂ ਇਲਾਵਾ ਵੀਰੇ ਮੈਂ ਪਿਛਲੇ ਸੀਜ਼ਨ 3 ਲੱਖ ਰੁਪਈਆ ਲਾ ਤੇ ਆਦੇ ਕੋਲੋਂ 4 ਕਨਾਲ ਜ਼ਮੀਨ ਵੇਚ ਤੇ ਉਹ ਸਾਹਮਣੇ ਬਣਾਈ ਸੀ, ਜਿਹਦੇ 'ਚ ਇੱਕ ਸੀਜ਼ਨ 2 ਕਿੱਲੇ 'ਚ ਮੇਰੀ ਫਸਲ ਲਗਭਗ 18 ਮਣ ਨਿਕਲੀ। ਤੇ ਇਸ ਵਾਰੀ ਚਾਅ ਸੀ, ਝੋਨਾ ਲਾਇਆ, ਬੜਾ ਚਾਅ ਸੀ, ਬੜਾ ਸੋਹਣਾ ਝੋਨਾ ਖੜਾ ਸੀ। ਇੰਨਾ ਚਾਅ ਸੀ ਕਿ ਮੇਰੇ ਸਾਰੇ ਲੈਣ ਦੇਣ ਪੂਰੇ ਹੋ ਜਾਂਦੇ, ਪਰ ਇਸ ਵਾਰੀ ਜ਼ਮੀਨ ਫਿਰ ਬਰਬਾਦ ਹੋ ਗਈ। ਸਾਡਾ ਬੁਰਾ ਮਾੜਾ ਹਾਲ ਹੈ। ਸਰਕਾਰਾਂ ਕੋਈ ਕਿਸੇ ਤਰ੍ਹਾਂ ਦੀ ਸਾਡੀ ਸੁਣਾਈ ਨਹੀਂ ਕਰਦੀਆਂ, ਨਾ ਕੋਈ ਸਾਨੂੰ ਕਿਸੇ ਤਰ੍ਹਾਂ ਮੁਆਵਜ਼ਾ। ਅੱਗੇ ਸਾਨੂੰ ਚਾਅ ਸੀ ਚਲੋ ਸਾਡੇ ਘਰ ਖੜੇ ਨੇ, ਪਰ ਅੱਜ ਉਹ ਵੀ ਸਾਡਾ ਚਾਅ ਪੂਰੇ ਟੁੱਟ ਚੁੱਕੇ ਨੇ ਕਿ 24 ਘੰਟਿਆਂ 'ਚ 10 ਕਿੱਲੇ ਆ ਸਕਦਾ। ਤੇ ਬਾਕੀ ਆ ਵੇਖ ਲਓ, ਤੁਹਾਡੇ ਕੋਲ ਸਾਹਮਣੇ ਵੇਖ ਲਓ, ਆ ਦੋ ਤਿੰਨ ਘਰ ਪਹਿਲਾਂ ਚਲੇ ਗਏ ਤੇ ਲਗਭਗ 24 ਘੰਟਿਆਂ ਦਾ ਜਾਂ ਇੱਕ ਰਾਤ ਹੋਰ ਲਾ ਲਓ, 36 ਘੰਟੇ ਦੇ ਵਿੱਚ ਵਿੱਚ ਪੂਰਾ ਪਿੰਡ ਦਰਿਆ ਨੇ ਵਾਹ ਤੇ ਆਪਣੇ ਵਿੱਚ ਲਪੇਟ 'ਚ ਲੈ ਲੈਣਾ।
ਪਿਆਰਾ ਸਿੰਘ, ਪਿੰਡ ਟੇਂਡੀ ਵਾਲੇ ਰਹਿਣ ਵਾਲੇ ਆ। ਸਾਡੇ ਤਾਂ ਅੱਗੇ ਪਹਿਲੇ ਪ੍ਰੈਸ ਵਾਲੇ ਆਏ ਸੀ, ਉਸ ਟਾਈਮ ਦਰਿਆ ਇੱਥੋਂ ਘੱਟ ਤੋਂ ਘੱਟ 3-4 ਕਿੱਲੇ ਪਿੱਛੇ ਹੀ, ਅੱਜ ਤੱਕ ਪਿੰਡ ਦੇ ਨਾਲ ਲੱਗਿਆ।
ਮੰਤਰੀ, ਤਾਂ ਕੀ ਨੁਕਸਾਨ ਕੀ ਕੀ ਕਰ ਰਿਹਾ ਹੈ?
ਨੁਕਸਾਨ ਜੀ ਦੇਖੋ ਤੁਸੀਂ, ਆ ਪਿੰਡ ਦੇ ਕਮਰੇ ਡਿੱਗਣ ਲੱਗ ਪਿਆ, ਢਾਹ ਲੱਗੀ ਪਿੰਡ ਦੇ ਨਾਲ। ਤੇ ਹੁਣ ਵੇਖੋ ਲੋਕ ਆਪੋ ਦੀ ਬਚਤ ਕਰ ਰਹੇ, ਵਿਚਾਰਾ ਗਰੀਬ ਕੀ ਕਰੇ ਵੀ ਇੱਟ ਤਾਂ ਇੱਕ ਲਈ ਖਰੀਦੀ ਨਹੀਂ ਜਾਣੀ, ਇੱਟ ਬੜੀ ਮਹਿੰਗੀ ਏ ਨਾ। ਗਰੀਬਾਂ ਨੂੰ ਕਿਸੇ ਨੂੰ ਕੋਈ ਦੇਣਾ, ਬੇਟਾ ਲੈ ਕੇ ਦੇ ਦੀ ਜੇ ਕਮਰਾ ਬਣਾ ਲਾ, ਕੋਈ ਨਹੀਂ। ਆਪਾਂ ਤਾਂ ਵਿਚਾਰੇ ਤਰਲਾ ਮਾਰੀ ਵੀ ਚਲੋ ਹੋਰ ਨਹੀਂ ਕੋਈ ਬੰਦਾ ਚਾਰ ਇੱਟਾਂ ਹੀ ਪਾ ਸਕਦੀ, ਹੋਰ ਤਾਂ ਕੋਈ ਕਰ ਨਹੀਂ ਸਕਦਾ।
ਤਾਂ ਪਾਣੀ ਬਹੁਤ ਤੇਜ਼ ਵੱਧ ਰਿਹਾ ਹੈ।
ਪਾਣੀ ਜੀ ਦੇਖੋ ਬਹੁਤ ਪਾਣੀ ਪਾ ਦਾ ਵਾ ਤੇਜ਼ ਏ ਤੇ ਪਤਾ ਨਹੀਂ ਕੀ ਹੈ ਜੇ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਵਾ।
ਟੈਂਡੀ ਵਾਲਾ ਜਿਹੜਾ ਕਿ ਪਾਣੀ 'ਚ ਤਬਦੀਲ ਹੋ ਰਿਹਾ ਹੈ।
ਹਾਂਜੀ, ਬਹੁਤ ਜੀ ਪਾਣੀ ਦੇ ਵਿੱਚ ਢਾਹ ਲੱਗੀ ਪਿੰਡ ਦੇ ਨਾਲ, ਸਭ ਡਿੱਗੀ ਜਾਂਦੇ ਨੇ ਘਰ ਆ ਪਾਸੇ, ਦੋ ਤਿੰਨ ਘਰ ਤੇ ਡਿੱਗ ਵੀ ਪਏ ਆ ਤੇ ਨਾਲ ਡਾਗਾ ਵੀ ਖਤਰਾ ਦੂਜੇ ਪਿੰਡ ਨੂੰ ਸਾਰੇ ਨੂੰ ਨਾਲ ਜੀ।